ਵਾਹਿਗੁਰੂ ਵਾਹਿਗੁਰੂ ਜੀ। ਠੀਕ ਆ, ਚੱਲਦੇ ਆਂ ਅਸੀਂ ਫਿਰ।
ਚੰਗਾ।
ਆ ਬਾਹਲਾ ਕੁਛ ਲੈ ਕੇ ਆਉਂਦਾ, ਜਿਵੇਂ ਕਈ ਸੁੱਖਾਂ ਲਾਉਣੀਆਂ ਹੁੰਦੀਆਂ ਉਹਨੇ ਤਾਂ। ਆੜੀ ਪਨੀਰ ਨਾਲ ਗੱਲਾਂ ਪਾ ਜੀ ਐਵੇਂ ਚਾਰ ਜਾਣੇ ਹੋਰ ਵੀ ਆ ਮਗਰ। ਇਹ ਹਿਸਾਬ ਨਾਲ ਤਾਂ ਆਪਾਂ ਬਾਰਾਂ ਵਜੇ ਪਹੁੰਚਾਂਗੇ ਵੀ ਦਰਬਾਰ ਸਾਹਿਬ। ਚੱਲ ਯਾਰ ਆਪਾਂ ਤਾਂ ਦਰਬਾਰ ਸਾਹਿਬ ਚੱਲੀਏ,
ਜਾ ਭਾਜਾ।
ਮੱਥਾ ਟੇਕ ਆਈਏ, ਫਿਰ ਤੁਹਾਨੂੰ ਲੈ ਕੇ ਚੱਲਾਂਗੇ ਬੁੜੀਆਂ ਬੁੜੀਆਂ ਨੂੰ। ਅਸੀਂ ਕੱਲ ਨੂੰ ਮੁੜ ਆਉਣਾ ਸਾਰੇ।
ਆਹੋ।
ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਓਏ ਸਾਰਾ ਆਲਮ ਕਹਿੰਦਾ, ਬਾਬਲ ਹੁੰਦਿਆਂ ਬੇਪਰਵਾਹੀਆਂ ਓਏ ਰੱਬ ਯਾਦ ਨਾ ਰਹਿੰਦਾ। ਮਾਪਿਆਂ ਵਰਗੇ ਦੁਨੀਆ ਤੇ ਕੋਈ ਹੋਰ ਨਾ ਰਿਸ਼ਤੇ ਨਾਤੇ, ਉਹ ਤਿੰਨ ਰੰਗ ਨਹੀਂ ਲੱਭਣੇ ਬੀਬਾ,
ਹੋਰ ਨਾ ਕੋਈ ਨਹੀਂ ਲੱਭਣੇ ਬੀਬਾ, ਇੱਕ ਹੁਸਨ ਜਵਾਨੀ ਮਾਪੇ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਜਵਾਨੀ ਮਾਤ ਪੇ ਵੇ ਉਧਰ ਪਰੇ ਆ।
ਉਹ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਹਲੋ ਓਕੇ ਸਰ, ਮੈਡਮ ਓਕੇ, ਠੀਕ ਆ, ਚੱਲਦੇ ਆਂ ਅਸੀਂ ਫਿਰ, ਆਲੂ ਮਿਲਦੇ ਆਂ ਫਿਰ।
ਹਾਂ, ਚੰਗਾ।
ਓਕੇ ਹਾਂ, ਓਕੇ ਬਾਏ, ਲਵ you.
ਅੱਛਾ, ਜਾਇਆ। ਮੈਨੂੰ ਗਾਤਰਾ ਲਿਆ ਦੀ ਇਹੋ ਜਿਹਾ, ਇਹੋ ਜਿਹਾ ਗਾਤਰਾ ਲਿਆ, ਬਥੇਰੇ ਮਿਲ ਜਾਂਦੇ ਆ।
ਹੈਂ ਚੱਲ ਦੇਖੂੰ ਜੇ ਮਿਲ ਗਿਆ ਤਾਂ ਲਿਆ ਦੂੰਗਾ। ਠੀਕ ਆ ਜੀ, ਆ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਰਾਂ ਬੈਲਟਾਂ ਲਾ ਲਓ, ਬੈਲਟਾਂ ਲਾ ਲਓ ਬਈ।
ਚੜ ਜੋ ਚੜ ਜੋ ਚੜ ਜੋ।
ਓ ਚੰਗਾ ਭਈ, ਉਹ ਤਾਂ ਗਾਂ ਨੂੰ ਤੁਰ ਪਈ ਜਾਣਾ।
ਜਾਓ ਜਾਓ, ਮੈਂ ਨਹੀਂ ਜਾਣਾ।
ਚੰਗਾ, ਸਤਿ ਸ੍ਰੀ ਅਕਾਲ।
ਗਾਤਰਾ ਲਿਆ ਕੇ ਦਵਾਂਗੇ।
ਗਾਤਰਾ ਲਿਆ ਦਾਂਗੇ।
ਲੜੀ ਨਾ ਪਿੱਛੋਂ ਸਾਡੇ ਬਾਪੂ ਨਾਲ।
ਲੜੀ ਨਾ ਕਦੇ ਬਾਪੂ ਨਾਲ ਲੜੀ ਜਾਵੇਂ।
ਲੈ ਉਹਨਾਂ ਨੇ ਸਾਗ ਬਣਾਇਆ, ਤੂੰ ਲੜਨ ਦੀ ਗੱਲ ਕਰਦਾ।
ਹਾਂ, ਅੱਜ ਦਾ ਸਾ ਅੱਜ ਦਾ ਸਾਗ ਖਾ ਲੱਗੀਆਂ।
ਇੱਧਰ ਵੀ ਸਾਗ, ਉੱਧਰ ਵੀ ਸਾਗ, ਤਾਂ ਧੁੰਨੀ ਹਰੀ ਕਰੋਗੇ ਤੁਸੀਂ ਇਹ ਜੀ ਹਿਸਾਬ ਨਾਲ।
ਉਹਨੇ ਸਾਰੀ ਦਿਹਾੜੀ ਲਾਤੀ,
ਚਲੋ ਬਈ,
ਇਹ ਤਾਂ ਆਪ ਖਵਾਊ।
ਇਹਦਾ ਜੀ ਕਰਦਾ ਸੀ ਜਾਣ ਨੂੰ, ਪਰ ਕਪਾਲ ਮੋਚਨ ਦਾ ਟੂਰ ਨਿਕਲ ਗਿਆ ਇਹਦਾ ਵਿੱਚ।
ਮੈਂ ਕਹਿੰਦਾ ਯਾਰ ਸੀਰੀਅਸ ਹੋ ਗਈ, ਉਹ ਹੋ ਗਈ, ਉਹ ਇਮੋਸ਼ਨਲ ਹੋ ਗਈ, ਇਮੋਸ਼ਨਲ ਹੋ ਗਈ ਲੱਗਦਾ।
ਇਮੋਸ਼ਨਲ ਹੋ ਗਈ?
ਨਹੀਂ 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 ਨਹੀਂ
ਨਹੀਂ ਨਹੀਂ, ਇਮੋਸ਼ਨਲ ਨਹੀਂ ਹੁੰਦੀ। ਓਕੇ
ਓਕੇ ਬੇਬੇ।
ਘਰ ਟੈ
ਓਏ ਚੁੱਗਾ
ਬਾਏ ਬਾਏ।
ਬਾਪੂ ਨੂੰ ਫੋਨ ਲਾ ਦੇ ਤੂੰ ਕਿ ਆ ਜਾ ਟਾਈਮ ਨਾਲ। ਬਾਪੂ ਉੱਥੇ ਕੈਮਰਿਆਂ ਕੋਲ ਬੈਠਾ,
ਕਿੱਥੇ
ਕੈਮਰਿਆਂ ਕੋਲ ਇੱਥੇ ਮੋੜ ਤੇ।
ਬੈਠਣਾ ਹੀ ਆ ਉਹਨੇ ਤਾਂ ਫਿਰ ਹੁਣ।
ਹਾਂ ਚੰਗਾ, ਹਾਂ, ਚਲੋ ਜੀ।
ਆ ਜੀ ਵਰਤ ਲੈਣੇ ਉਹਨੇ, ਉਹਦਾ ਹਿੱਸਾ ਭਾਲੂ ਕੋਈ ਆ ਕੇ। ਮੁੜ ਕੇ ਬੋਲਗਾ ਗਰਮੀ
ਸੈਂਟ ਸੈਂਟ ਤਾਂ ਮੰਮਾ ਪਾਠੀਆਂ ਵਾਲਾ ਦੇ ਆਉਂਦਾ।
ਨਾ ਨਾ, ਦਵਾਈ ਜੋ ਲਿਆਦਾ
ਆਹ
ਦਵਾਈ ਜਿਹੜੇ ਅਤਰ ਫਲੇਲਾ।
ਦਵਾਈ ਵਾਲੇ ਇਹ ਤਾਂ
ਊਦ ਤਾਂ ਨਹੀਂ ਲਿਆ ਏ?
ਹੈਂ
ਊਦ ਆਹ ਤਾਂ ਦੁਬਈ ਵਾਲਾ ਤਾਂ ਜਾਂਦਾ।
ਇਹ ਕੌਣ ਆ ਇਹ?
ਆ ਬਾਹਲਾ ਕੁਛ ਲੈ ਕੇ ਆਉਂਦਾ, ਜਿਵੇਂ ਕਈ ਸੁੱਖਾਂ ਲਾਉਣੀਆਂ ਹੁੰਦੀਆਂ ਉਹਨੇ ਤਾਂ।
ਬਾਬਿਆਂ ਨਾਲ ਮੈਂ ਨਹੀਂ ਕਰਨੀ ਹੈ।
ਲੈ
ਇਹ ਤਾਂ ਬੱਬਾ ਤੇ ਬਲੇਜ਼ਰ ਪਾਉ, ਕੋਟ ਪੈਂਟ ਪਾਉ, ਮੱਥਾ ਟੇਕ ਟੇਕਣ ਲੱਗਿਆ।
ਹੂੰ, ਮੈਨੂੰ ਮੈਨੂੰ ਵੀ ਐਂ ਲੱਗਦਾ। ਓਏ ਇੰਨਾ ਕੁਛ ਲਈ ਆਉਣਾ ਓਏ, ਕਿੰਨੀਆਂ ਕੁ ਸੁੱਖਾਂ ਲਾਉਣ ਵਾਲੀਆਂ ਤੇਰੀਆਂ।
ਮੈਲੀ ਲਓ, ਮੈਲੀ ਲਓ ਜਾ ਕੇ।
ਮਿਲ ਲਓ ਮਿਲ ਲਓ ਮਿਲ ਲਓ
ਰਮਾਲਾ ਲਈ ਆਉਂਦਾ ਰਮਾਲਾ।
ਓਹੋ, ਇਹਨੇ ਛੱਤਰ ਚੜਾ ਕੇ ਆਉਣਾ ਨਾ।
ਮਿਲ। ਹਾਂ, ਇੰਦ ਪੀਤਾ ਛਤਰ ਚੜਾਉਣ ਚੱਲਿਆ,
ਹਾਂ, ਪੀਤਾ ਛੱਤਰ ਚੜਾਉਣ ਚੱਲਿਆ।
ਇਹਦਾ ਚੜਾਓ।
ਐਂ ਗੱਲ ਕਰਾਂ ਮੈਂ ਤਾਂ ਕੈਂਚੀ ਸਾਈਕਲ ਚਲਾਉਣ ਵਾਲੇ ਨੂੰ
ਦੋ ਪੀਤੇ ਰਲ ਗਏ ਮਾਮਾ, ਆਪਾਂ ਦੋ ਪੀਤੇ ਰਲ ਗਏ।
ਉਹ ਚੱਲ ਕੋਈ ਨਾ, ਕੱਟ ਰੱਖ ਮਗਰ ਆਪਣੀ।
ਰੱਖਦੇ ਰੱਖਦੇ ਮਗਰ ਤਾਂ
ਮਗਰ ਦੀ ਨਾ ਕੁਛ
ਉਹ ਮਗਰ ਨਾ ਰੱਖ ਦਿਓ ਮੰਮਾ, ਕਈ ਵਾਰੀ ਮਗਰ ਨੂੰ ਦੇਖ ਕੇ ਚਲਾਉਣੀ ਪੈ ਜਾਂਦੀ ਹੈ ਗੱਡੀ।
ਤੈਂ ਬਹਿ ਗਏ ਪਾਉਣਾ
ਹਾਂ
ਗੱਲਾਂ ਦੇ ਕਰਦੇ ਆ।
ਅਈ ਅੱਗੇ ਟਾਈਟ ਬੈਠੇ ਆ।
ਆ ਮਾਮਾ, ਹਵਾ ਜੀ ਕਾਹਦੀ ਆਈ, ਫੇਰ ਪਾਠੀਆਂ ਵਾਲੇ ਸੈਂਟ ਦੀ ਬਾਹਰ ਆਉਣ ਲੱਗ ਗਈ ਓਏ।
ਪੀਤੇ ਦੇ ਲੱਗਿਆ ਹੁਣ ਐਂ ਕਹਦੇ ਧੂਪ ਤੁਸੀਂ ਤਾਂ ਨਹੀਂ ਮੂਹਰੇ ਲਾਈ
ਸੱਚੀ
ਆ ਵੀ ਯਾਰ ਛੜਕਦਾ ਵਾ।
ਬੈਠੇ ਹਵਾ ਨਾ ਚੜਦਾ ਮਗਰ ਤੇਰੇ।
ਹਵਾ ਨਾ ਚੜਦਾ ਯਾਰ।
ਹਾਂ, ਚੜਦਾ ਵਾ ਨਾ।
ਤੁਸੀਂ ਬਾਈ ਮੇਰੀ ਗੱਲ ਹੁਣ ਤੁਹਾਡੀ ਮੂਹਰੇ ਧੂਪ ਲੱਗੀ ਹੋਊ ਸਮਾਗਮ ਤੇ ਚੱਲੇ ਲਾ ਕੇ।
ਉਹ ਯਾਰ ਰਾਤ ਵੇ ਆ ਮੈਨੂੰ ਮੋਟੇ ਨੂੰ ਮੂਰੇ ਭਾ, ਤੂੰ ਪਤਾ ਨੂੰ ਮਗਰ ਆ।
ਕਿੱਥੇ?
ਉਹ ਪੀਤੇ ਸੈਲਡ ਆ ਗਿਆ ਓਏ, ਪੀਤੇ ਸੈਲਡ ਆ ਗਿਆ ਓਏ।
ਨੂੰ ਰਾਤ ਨੂੰ ਆ। ਉਹ ਨਾ ਯਾਰ, ਉਹ ਮਾਨਾ ਪਾ। ਓ
ਭੈਣੇ ਸਲਾਦ ਖਾਓ।
ਇਹ ਮੰਗਾਇਆ ਕਿਹਨੇ ਯਾਰ ਅੱਜ?
ਪੀਤੇ ਨੇ, ਇਹ ਤਾਂ ਇੰਗਲੈਂਡ ਖਾਂਦਾ ਹੁੰਦਾ ਸੀ, ਭੈਣੇ ਸਲਾਦ ਖਾਓ।
ਹਾਂ, ਇਹ ਨਹੀਂ ਰੋਟੀ ਖਾਂਦਾ ਸਲਾਦ ਜਮਾ ਹੀ ਨਹੀਂ,
ਕਹਿੰਦਾ ਭੈਣੇ ਸਲਾਦ ਹੈ ਨਹੀਂ, ਉਹ ਕਹਿੰਦੀ ਵੀਰੇ ਨਹੀਂ ਹੈ ਨਹੀਂ, ਕਹਿੰਦਾ ਫਿਰ ਮੈਂ ਤਾਂ ਬਿਨਾਂ ਰੋਟੀ ਖਾਂਦਾ ਹੀ ਨਹੀਂ ਉਦੋਂ।
ਸਲਾਦ ਤੋਂ ਬਿਨਾਂ ਰੋਟੀ ਖਾਣੀ ਕਹਿੰਦਾ ਮੈਂ।
ਹੁਣ ਵੀ ਕਹਿੰਦਾ ਵੀਰੇ ਸਲਾਦ ਲਿਆ ਦੇ।
ਖਾ ਲਾ ਮਾੜਾ ਜਿਹਾ। ਉਹ ਦੂਜੇ ਨੂੰ ਵੀ ਦੇਖ ਲਓ, ਹੋਰ ਕਿਤੇ ਉਵੇਂ ਗੱਡੀ 'ਚ ਵਾਹ ਕੇ ਲੈ ਕੇ ਜਾਣਾ ਪਵੇ, ਉਹ ਸਹੇਲੀ ਨਹੀਂ ਲੱਗਿਆ ਪਿਆ ਉਦੋਂ ਦਾ।
ਕੋਈ ਨਹੀਂ ਮੁੜਿਆ ਆਊਗਾ, ਪਰ ਉਹ ਭੁੱਖ ਉਹੀ ਮਟਾਊ ਇਹਦੀ।
ਮੈਂ ਓਏ ਪੀ ਪੀਤਾ ਉਧਰੋਂ ਦੇਖਣੋਂ ਹੀ ਹਟਦਾ ਹੀ ਬਾਈ, ਉਹਨਾਂ ਨੇ ਮੈਨੂੰ ਹੀ ਰੱਖਤਾ ਪਕੌੜਿਆਂ ਮੂਹਰੇ।
ਹਾਂ ਹਾਂ,
ਕੋਈ ਨਾ ਪੀਤੇ, ਰੋਟੀ ਆਉਣ ਵਾਲੀ ਆ ਆਪਣੀ, ਖਾ ਲੈਣ ਦਿਆ ਕਰ ਯਾਰ ਕਿਸੇ ਨੂੰ ਚੱਜ ਨਾਲ। ਆਹ ਸਲਾਦ ਖਾ ਤੂੰ ਜਿਹੜੀ ਮੰਗਾਈ ਆ ਪਹਿਲਾਂ। ਉਹ ਪਹਿਲਾਂ ਸਲਾਦ ਖਾ ਜਿਹੜੀ ਮੰਗਾਈ ਆ। ਉਹ ਪਕੌੜੇ ਆ ਕੇ ਰੱਖੇ ਨਾ, ਪੀਤਾ ਐ ਲੱਗ ਗਿਆ ਪੀਣ ਕ ਲੱਗ ਗਿਆ ਪਿਆ।
ਪੀਤੇ ਨੇ ਉਂਗਲੀ ਤੇ ਦੰਦੀ ਵੱਢ।
ਚਲੋ ਵੀ।
ਸਲਾਦ ਸਲਾਦ।
ਉਹ ਪਹਿਲਾਂ ਘਰ ਦਾ ਮੇਨ ਮੈਂਬਰ ਨੇ ਜਿਹੜਾ ਬਜ਼ੁਰਗ
ਹਾਂ, ਬਜ਼ੁਰਗਾਂ ਨੂੰ ਦਿਓ ਰੋਟੀ ਪਹਿਲਾਂ।
ਹਾਂ ਹਾਂ, ਸਵੇਰੇ ਦੋ ਵਜੇ
ਪੀਤੇ ਕੋਈ ਨਾ ਮਿਲ ਜੂ, ਹੀ ਦੇਖੀ ਜਾਣਾ। ਉਹ ਇਹਨੂੰ ਪਾ ਪਹਿਲਾਂ ਯਾਰ, ਪਹਿਲਾਂ ਪੀਤੇ ਨੂੰ ਪਾ ਯਾਰ।
ਯਾਰ ਉਹਨੂੰ ਪਾ ਦੇ ਕੋਈ ਨਾ।
ਆਹੋ ਲੈ, ਮੈਂ ਤੈਨੂੰ ਦੱਸੀ ਆ ਨਾ ਵੀ ਚਾਰ ਵੱਧ ਮੰਗਾ ਲੈਣਾ ਸੀ, ਇਹ ਤੋਂ ਬਾਅਦ ਚਾਰ ਨਹੀਂ ਖਾਣੀ ਪੈਣੀ ਆ।
ਜਿਹੜੀਆਂ ਬਚੀਆਂ ਚਾਰ ਨਾ ਖਾ ਲਾਂ।
ਉਹ ਵੀ ਢਾਕਲਾ ਵੀ ਕ੍ਰਿਸ਼ਨ ਦੀ ਝਗਰੀ ਵਰਗੀਆਂ ਬਣ ਜਾਣਗੀਆਂ, ਖਾਧੀਆਂ ਵੀ ਨਹੀਂ ਜਾਣਗੀਆਂ ਉਦੋਂ ਬਾਅਦ।
ਹਾਂ,
ਬਸ ਤੂੰ ਇਕੱਠੀਆਂ ਕਦੋਂ ਲਿਆਤੀਆਂ?
ਆੜੀ ਪਨੀਰ ਨਾਲ ਗੱਲਾਂ ਪਾ ਜੀ ਐਵੇਂ, ਚਾਰ ਜਾਣੇ ਹੋਰ ਵੀ ਆ ਮਗਰ।
ਇਹ ਤਾਂ ਡੋਲੂ ਡੋਲੂ ਇੱਧਰ।
ਤੂੰ
ਪਹਿਲਾਂ ਪੀਤੇ ਦੀ ਨਿਗਾਹ ਚੜ ਗਿਆ ਇਹ, ਤੈਨੂੰ ਦੱਸੀ ਆ ਨਾ, ਪਹਿਲਾਂ ਥੱਲੇ ਨਾ ਬਾਬੇ ਦੇ ਨਾਂ ਦਾ ਕੱਢਦੇ ਆ, ਛੱਟਾ ਦੇ ਦੇ।
ਉਹ ਲੈ ਫਿਰ ਅਗਲਾ ਪੋਚਾ ਲਵਾਉਗੇ ਤੋਂ।
ਤੂੰ ਇਹਨਾਂ ਨਾਲ ਲਾਈ ਹੋਈ ਆ ਹੈ।
ਪੀਤੇ ਦੇ ਨਾਂ ਦਾ ਕੱਢਦੇ ਬਾਈ, ਪੀਤੇ ਦੇ ਨਾਂ ਦਾ ਕੱਢਦੇ, ਮਾੜਾ ਜਿਹਾ ਕੱਢ ਦੇ।
ਲਿਆ ਚੱਲ ਪਾ ਯਾਰ ਉਹਨੂੰ ਕਹ ਸਬਜ਼ੀ।
ਹਾਂ ਬਸ, ਇਹ ਤਾਂ ਮੇਰੇ ਖਿਆਲ ਦੀ ਮਾੜੀ ਨੀਤ ਆ, ਇਹ ਨਾ ਦਿੰਦਾ ਕਿਸੇ ਨੂੰ, ਉਹਦੇ ਵਿੱਚ ਮੰਗਾ ਲੈਂਦਾ ਠੂਲੀ ਜੀ ਇੱਕ ਹੋਰ।
ਉਹ ਤਾਂ ਠੀਕ, ਉਹ ਇਹਦੇ ਚ ਹੀ ਖਾ ਲੈਂਦਾ।
ਓਏ ਉਹੀ ਵਿਆਹਾਂ ਤੇ ਵੀ ਐਂ ਖਾਂਦਾ ਇਹ, ਇਹਨਾਂ ਦੇ ਖੂਨ 'ਚ ਹੀ ਆਏ ਇਹ। ਇਹਦਾ ਸ਼ੁਕਰ ਕਰ ਇਹ ਇੱਥੇ ਰੱਖ ਲਈਏ, ਕਈ ਵਾਰੀ ਟੇਬਲ ਤੇ ਵੀ ਰੱਖ ਲੈਂਦਾ ਹੁੰਦਾ, ਫਿਰ ਚੱਟ ਕੇ ਖਾਂਦਾ ਇਹ।
ਆ ਫੜ।
ਮਾਮਾ ਜਿਵੇਂ ਸ਼ੇਖ ਉਹਨਾਂ ਆਏ ਫੜਾਤੀ ਠੂਲੀ ਜੀ ਮੈਨੂੰ। ਲਓ ਜੀ, ਪ੍ਰਸਾਦਾ ਪਾਣੀ ਛਕ ਲਿਆ, ਬਹੁਤ ਵਧੀਆ ਸੀ ਬਈ ਉਹਨਾਂ ਦਾ।
ਉੱਥੇ ਕਿਹੜਾ ਰਹਿੰਦੇ
ਹਾਂ, ਬਾਹਰ ਤਾਂ ਮਾਮਾ ਚਾਨਣੀ ਵਾਲਾ।
ਕੋਈ ਆ ਵਿੱਚੋਂ ਸਾਲਾ
ਇਹ ਆਦਤ ਤਾਂ ਜਾਂਦੀ ਨਹੀਂ ਤੁਹਾਡੀ। ਹੂੰ ਨਾ
ਖਾਈ ਨਾ ਹੁਣ ਚੌਰਿਆ ਤੇ ਮੂੰਹ ਜਾ ਉੱਥੋਂ ਉੱਥੋਂ ਆ ਉਹ
ਮਾਦਾ ਵੀਰੇ, ਮੂੰਹ ਚ ਆ ਮੇਰੇ ਤਾਂ ਆ ਜੇ। ਹੂੰ ਦੇਖੋ ਇਹ ਹਿਸਾਬ ਨਾਲ ਤਾਂ ਆਪਾਂ ਬਾਰਾਂ ਵਜੇ ਪਹੁੰਚਾਂਗੇ ਵੀ ਦਰਬਾਰ ਸਾਹਿਬ। ਓਏ ਉਹ ਕਿੱਥੇ ਫੜ ਤਾਂ ਨਹੀਂ ਲਿਆ ਬਾਈ ਉਹਨਾਂ ਨੇ।
ਬਾਬਾ ਕਿਹੜਾ ਬੈਠ
ਹਾਂ ਓਏ
ਉਹ ਪੈਸੇ ਦੇ ਦੇ, ਭਾਂਡੇ ਮਾਂਜੀ ਜਾਂਦਾ ਉੱਤੇ ਬੈਠਾ, ਪੈਸੇ ਦਾ ਦੇ।
ਓਏ ਆ ਤਾਂ ਇਹਨਾਂ ਦੀ ਇਹਨੂੰ ਪਤਾ ਹੁੰਦਾ ਵਾ। ਜਲਸਾ। ਚਲੋ ਚਲੋ ਯਾਰ, ਇਹ ਕਿਤੇ ਕੱਢਣੇ ਸੌਖੇ ਆ। ਚਲੋ ਬਈ
ਆਏ
ਐ ਤੇ ਬੱਟੇ
ਇਹਨੇ ਪਿਆਜ਼ ਖਾਦਾ ਵੀ, ਪਿਆਜ਼ ਤੇ ਮੂਲੀਆਂ ਵੱਧ।
ਬਾਈ, ਹੁਣ ਖਾ ਚਾਹੇ ਤੁਸੀਂ ਲੱਖ ਕੁਛ ਲਿਆ, ਗੱਡੀ 'ਚ ਨਹੀਂ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕਿਹਨੇ ਕਿੰਨਾ ਖਾਦਾ।
ਇਹਨੇ ਤਾਂ ਇੱਧਰ ਲਾ ਲੈਣਾ।
ਹੁਣ ਹੁਣ ਨਾ ਊਤ ਕੋ, ਹੁਣ ਨਾ ਪੀਤੇ ਨੂੰ ਕੋ ਊਤ
ਹਾਂ
ਓਏ, ਇਹਨੇ ਤਾਂ ਇੱਧਰ ਲਾ ਲੈਣਾ।
ਸੌਂਗਦਾ ਵੀਰੇ।
ਹਾਂ ਐਂ ਕਰੋ, ਮੈਨੂੰ ਤਾਂ ਆਉਂਦਾ, ਮੈਂ ਤਾਂ ਆਹਾ ਹਾ ਮੈਂ ਤਾਂ ਪਹਿਲਾਂ ਹੀ ਮਾਰ ਲਿਆ ਬਾਈ। ਜਿਹਨੂੰ ਜਿਹਨੂੰ ਆਉਂਦਾ ਬਾਹਰ ਹੀ ਕਰ ਦੋ ਕੰਮ ਗੱਡੀ 'ਚ।
ਉਹ ਪੀਤੇ ਨੇ ਮੁੱਠ ਮੁੱਠੀਆਂ ਘੁੱਟ ਲਈਆਂ, ਪੀਤੇ ਨੇ ਪੀਤੇ ਨੇ ਮੁੱਠੀਆਂ ਘੁੱਟ ਲਈਆਂ, ਪੀਤੇ ਨੇ ਮੁੱਠੀਆਂ ਘੁੱਟ ਕੇ ਪਤਲੇ ਹੋ ਗਏ।
ਉਹ ਪੀਤੇ ਨੇ, ਓ ਪੀਤੇ ਨੇ ਮੁੱਠੀਆਂ ਘੁੱਟ ਕੇ ਪੀਤੇ ਐਂ ਕਰ
ਓਏ ਹਜੇ ਪੱਦ ਮਾਰ ਕੇ ਆਏ ਐ ਵੀ ਕਰੂ ਇਹ।
ਥੱਲੇ ਸਾਫ਼ ਕਰੂ ਥਾਂ,
ਚੱਲ ਮਾਰ ਸੈਲਫ ਉਹਦੇ ਹੁਣ।
ਬਾਈ ਪੀਤੇ ਨੂੰ ਦਾ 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 ਬਾਈ ਆਪਦਾ ਸਿਰਾ ਲਾ ਗਿਆ, ਬਾਈ ਨੇ ਆਪਦਾ ਕਰ ਲਿਆ ਹੈ।
ਗਟਰੀ ਚੱਕਿਆ ਪਿਆ। ਹੂੰ ਹਾਂ ਨਹੀਂ ਤਾਂ ਹੈ ਨਹੀਂ ਕੁਛ।
ਆ ਲਿਆ।
ਹਾਂ ਗੱਲਾਂ ਚੁਗਲੀਆਂ ਕਰੀ ਜਾਂਦੇ ਹੋ, ਪਾਠ ਹੀ ਕਰ ਲੋ, ਪਹੁੰਚ ਜਾਂਗੇ ਛੇਤੀ ਨਾਲੇ। ਚਲੋ ਜਪੋ
ਆ ਨਾ ਨਾ ਇੱਧਰ ਕੇ ਪਾਸੇ ਨੂੰ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰੇ ਮੂੰਹ ਲਕੋ ਲਿਆ ਮਾੜਾ ਜਿਹਾ ਇੱਧਰ ਨੂੰ ਕਰੀ।
ਸਹੀ ਗੱਲ ਆ, ਪਾਠ ਕਰੋ ਹੁਣ ਅੰਦਰੋਂ ਆ ਟਾਈਮ ਉਹੀ ਆ, ਆਪਾਂ ਜਾਣੇ ਵੀ ਯਾਤਰਾ ਤੇ ਆ।
ਵਾਹ।
ਵਾਹਿਗੁਰੂ ਬਾਬਾ ਜੀ ਸੁੱਖ ਸ਼ਾਂਤੀ ਨਾਲ ਲੈ ਜਿਓ। ਆਹ ਦੇ ਰੁੱਸ ਗਏ, ਕਹਿੰਦੇ ਚਾਹ ਪੀਣੀ ਆ, ਉੱਤਰ ਗਈ। ਓਏ ਆ ਜਾਓ, ਚਾਹ ਪਿਆ ਦਾਂਗੇ, ਗੱਡੀ 'ਚ ਤਾਂ ਬਹਿ ਜਾਓ। ਢਾਬਾ ਨਹੀਂ ਆਉਂਦਾ ਕੋਈ, ਬਾਤ ਤਾਂ ਨਹੀਂ ਹੋਈ, ਤੁਰੇ ਫਿਰਦੇ ਆ ਯਾਰ। ਓਏ ਜੀ ਪਹੁੰਚ ਗਏ ਜੀ ਦਰਬਾਰ ਸਾਹਿਬ ਤੇ ਧੁੰਦ ਪੂਰੀ ਪਈ ਵੀ ਆ, ਇਕੱਠ ਵੀ ਬਹੁਤ ਆ। ਰਾਤ ਦੇ ਵੱਜ ਗਏ ਨੇ ਸਾਢੇ ਗਿਆਰਾਂ।
ਕਾਰਡ ਲੈ ਲਓ।
ਅੱਜ ਕਰਾਵਾਂਗੇ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ। ਉਹ ਇਕੱਠ ਬਹੁਤ ਆ ਓਏ ਅੱਜ ਵੀ, ਹਾਂ ਇਕੱਠ ਪੂਰਾ ਹੀ ਆ ਮੱਲੋ।
ਚਲਾ ਲਓ।
ਚਲੋ ਬਈ ਕੀ ਹੋ ਗਿਆ, ਬਣੀ ਨਹੀਂ ਬਣਿਆ ਰੇਟਰ?
ਬਾਈ ਨਾਲ ਗੱਲ ਕੀਤੀ, ਛੇ ਸੌ ਛੇ ਸੌ ਰੁਪਏ ਦਿੰਦਾ ਬਾਈ।
ਓ ਯਾਰ, ਐਵੇਂ ਉੱਥੇ ਆਪਾਂ ਅੰਦਰ ਦੇਖ ਲਓ ਪਹਿਲਾਂ ਜਾ ਕੇ।
ਚੱਲ ਦੇਖ ਆਹ ਦੇ ਕਾਰਡ ਲੈ।
ਚੱਲ ਨੰਬਰ ਲੈ ਲਿਆ ਬਾਈ ਦਾ, ਬਾ ਠੀਕ।
ਨੰਬਰ ਆ ਲੈ ਲਿਆ।
ਚਲੋ
ਤੇਰਾ ਨਾਂ ਕੀ?
ਨਾ ਨੂੰ ਮਾਮਾ ਘਰੇ ਸੀਰੀ ਲਾਉਣਾ ਉਹਨੂੰ। ਆ ਜਾਓ। ਜਲਿਆਂ ਵਾਲਾ ਬਾਗ ਆ, ਇਹ ਵੀ ਸਾਕਾ ਭੁੱਲਿਆ ਨਹੀਂ ਜਾਣਾ ਕਦੇ। ਗੁਰਪੁਰਬ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨਾ। ਚੱਲ ਪਈ ਓਏ,
ਨਾ ਬਾਈ ਮੁੱਕੀ ਨਾ ਮਾਰੀ।
ਚੱਲ ਪਈ ਓਏ,
ਹਾਂਜੀ, ਆ ਰੂਮ ਜੀ ਰੂਮ।
ਚੱਲ ਪਈ ਵੀ ਕਮਰਿਆਂ ਪਿੱਛੇ ਚੱਲ। ਹੁਣ ਕੀ ਹੋ ਗਿਆ, ਗਏ ਨਹੀਂ।
ਹਾਂ, ਇਸ਼ਨਾਨ ਕਰੋ।
ਓਏ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਜੀ। ਨਾਮ ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ।
ਦਰਸ਼ਨ ਗੁਰੂ ਸਗਲ ਸੁਖ ਸਾਗਰ, ਕਲ ਜੁਗ ਦੁਰਤ ਦੂਰ ਕਰ ਕੋ, ਦੂਰ ਕਰ ਕੋ। ਕਲ ਜੁਗ ਦੁਰਤ ਦੂਰ ਕਰ ਕੋ, ਦਰਸ਼ਨ ਗੁਰੂ, ਦਰਸ਼ਨ ਗੁਰੂ ਸਗਲ ਸੁਖ ਸਾਗਰ।
ਸੇਵੀਐ ਹਸ ਸਹਿਜ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਆਏ। ਆ ਪੁਰਾਣੀ ਡਿਉਢੀ ਰਹਿ ਗਈ ਬਸ।
ਇਹ ਵੀ ਪੁਰਾਣੀ ਕਿੱਥੇ ਆ?
ਇਹ ਪੁਰਾਣੀ ਰਹਿ ਗਈ, ਇਹ ਤੇ ਨਿਸ਼ਾਨ ਰਹਿ ਗਏ ਬਸ ਗੋਲੀਆਂ ਦੇ ਆ।
ਇਹ ਫਿਰ ਬਾਅਦ ਚ ਬਣਾਏ ਗਏ ਆ।
ਨਹੀਂ ਨਹੀਂ, ਬਾਅਦ ਚ ਨਹੀਂ, ਉਹ ਨਹੀਂ ਗੁਰੂ, ਇੱਕ ਇਹੀ ਆ ਜਿਹੜੀ ਪੁਰਾਣੀ ਰਹਿ ਗਈ।
ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਪਹੁੰਚੇ ਹਾਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਦੇ ਉੱਤੇ। ਇੱਥੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਤੇ ਦਰਸ਼ਨ ਕਰੋ। ਧੁੰਦ ਬਹੁਤ ਆ ਅੱਜ ਵੀ।
ਵਾਪਸੀ। ਜਕਾਰਾ ਬੁਲਾਵੇ ਨਿਹਾਲ ਹੋ ਜਾਵੇ,
ਓ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਨਾਨੂੰ ਭਾਵੇ। ਸਤਿ ਸ੍ਰੀ ਅਕਾਲ,
ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਧੀਆ ਦਰਸ਼ਨ ਹੋ ਗਏ ਜੀ, ਬਹੁਤ ਵਧੀਆ ਦਰਸ਼ਨ ਹੋ ਗਏ। ਤੇ ਹੁਣ ਆਪਾਂ ਚੱਲਦੇ ਹਾਂ ਤਰਨ ਤਾਰਨ ਸਾਹਿਬ।
ਜੇਕਰ ਆਪਾਂ ਗੱਲ ਕਰੀਏ ਸਭ ਤੋਂ ਵੱਡੇ ਸਰੋਵਰ ਦੀ ਪਰਿਕਰਮਾ ਕਰਨ ਦੀ, ਤਾਂ ਉਹ ਆ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ।
ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰੋ ਜੀ।
ਦੇ ਹੋਇਆ ਨੀ ਗਾ ਰੀਚਾਰਜ।
ਕੀ ਕੀ ਕਰਨਾ ਰੀਚਾਰਜ ਕਰਕੇ?
ਮੈਂ ਲੈ ਕੇ ਜਾਣਾ ਨਾਲ ਜਿੱਥੇ ਤੂੰ ਆਇਆ।
ਕਿੱਥੇ? ਮੈਂ ਤਾਂ ਦਰਬਾਰ ਸਾਹਿਬ ਤੋਂ ਆਇਆ।
ਹਾਂ, ਮੈਂ ਵੀ ਬਾਬੇ ਦੇ ਜਾਣਾ ਦਰਬਾਰ ਸਾਹਿਬ ਹੀ। ਨੇ ਫੜਾ ਉਰੇ ਪੈਸੇ ਮੈਨੂੰ। ਹਾਏ, ਰੀਚਾਰਜ ਕਰਾ ਕੇ ਲਿਆ ਮਾਂ ਤੋਂ।
ਕਾਹਦੇ ਪੈਸੇ? ਕੀ?
ਨਹੀਂ, ਮੈਂ ਨਾ ਚੱਪਲੀ ਲਾ ਲੂੰ, ਵੇਖ ਲਾ ਫਿਰ।
ਹੂੰ, ਫੇਰ ਕੀ ਕਰੇਂਗੀ ਚੱਪਲੀ ਲਾ ਕੇ?
ਫਿਰ ਫਿਰ ਕੀ ਕਰੂੰਗੀ ਦੱਸਾਂ?
ਹਾਂ, ਪੈਰਾਂ 'ਚ ਪਾ ਲੇਂਗੀ ਫਿਰ?
ਨਾ ਦੱਸਾਂ, ਨਾ ਦੱਸਾਂ, ਦੱਸਾਂ ਨਾ ਦੱਸਾਂ ਫਿਰ ਕੀ ਕਰੂੰਗੀ?
ਨਹੀਂ। ਹਾਂ। ਆਏ। ਹਾਂ ਹਾਂ।
ਹੈਂ? ਹਾਂ, ਦੱਸਾਂ ਫਿਰ ਕੀ ਕਰੂੰਗੀ?
ਆਏ ਆਏ।
ਦੱਸ ਕੇ ਨਾ ਬੋਲੀ ਬੋਲੀ, ਦੱਸ ਕੀ ਕਰੂੰਗੀ ਫਿਰ?
ਹਾਂ। ਆਏ ਆਏ।
ਕੰਨਾਂ ਨਾਲ ਸਰਦਾ ਹੋਈ ਬਸ਼ਰਮਾ ਵਾਂਗੂ ਮੂੰਹ ਮੂੰਹ ਤੇ ਮਾਰਨੀ ਲਿਬੜੀ ਟਿਬੜੀ।
ਕੀ ਕੀ? ਸਿਮ ਬੰਦ ਕਰਤਾ ਨਾ ਸਰਕਾਰ ਨੇ।
ਨਾ ਕਰਤਾ ਹੈ ਸਹਿਮ ਬੰਦ ਕਰਤਾਰ ਨੇ,
ਸਰਕਾਰ ਨੇ, ਕਰਤਾਰ ਨੇ ਨਹੀਂ।
ਨੇ ਕਰਤਾ ਕਰਤਾਰ ਨੇ।
ਸੱਚੀ ਸੱਚੀ ਕਹਿਣਾ, ਦੇਖ ਲਾ ਚਾਰ ਮਹੀਨੇ ਪੰਜ ਹੋ ਗਏ, ਪੈਸੇ ਨਹੀਂ ਪਵਾਏ ਇਹਦੇ ਚ।
ਨਹੀਂ, ਉਹ ਆਏ ਸੀਗੇ ਤੇਰੇ ਪਿਓ ਨੇ।
ਇਹਨੇ ਕੀ ਚੱਲਣਾ? ਲੱਗਦਾ ਫੋਨ ਹੀ ਬੰਦ ਹੋਇਆ ਪਿਆ ਤੁਹਾਡਾ।
ਬੰਦ ਨਹੀਂ ਚੱਲਦਾ।
ਉਹ ਲੈ ਰੇਂਜ ਹੀ ਹੈ ਨਹੀਂ, ਉਹ ਰੇਂਜ ਹੀ ਹੈ ਨਹੀਂ।
ਉਹ ਕਹਿੰਦੇ ਰੀਚਾਰਜ ਕਰਾਓ। ਰੇਂਜ ਕਿਉਂ ਨਹੀਂ ਹੈ? ਸਭ ਕੁਛ ਹੈ।
ਹਾਂ,
ਨਾ ਮੇਰੇ ਬੈਗ ਭਰ ਕੇ ਦੇ, ਨਾਲੇ ਉੱਠ ਕੇ ਖੜਾ ਕੰਮ ਵਾਲੇ ਪਏ ਨਾ ਮੇਰੇ ਪੈਸੇ ਲਿਆ ਕੇ ਦੇ।
ਮੈਂ ਘੰਟਾ ਕੁ ਸੌਣਾ ਪਹਿਲਾਂ।
ਪੰਜ ਵਜੇ ਜਾਣਾ ਤੜਕਿਓਂ।
ਤੜਕੇ ਕੋਈ ਨਾ ਛੱਡ ਆਵਾਂਗੇ।
ਹਾਂ, ਇਹਨੂੰ ਕਰਾ ਫਿਰ ਇਹਨੂੰ।
ਉਹ ਕਰਾ ਦਿੰਦਾ ਯਾਰ, ਤੂੰ ਤਾਂ ਖੜੇ ਪੈ ਜਾਂਦੇ ਆ।
ਮੈਂ ਤਾਂ ਖੜੇ ਪਵਾਂ ਨਾ, ਮੈਂ ਫੋਨ ਲਾ ਕੇ ਦੇਖਣਾ।
ਆਏ ਖੜੇ ਪੈ ਨੇ ਜਿਵੇਂ ਜਵਾਕ ਖੜਾਉਣੇ ਦੇ ਕੇ ਕਹਿੰਦਾ ਨਹੀਂ ਮੈਂ ਤਾਂ ਲੈ ਕੇ ਹੀ ਜਾਣਾ ਮੰਮੀ, ਲੈ ਕੇ ਹੀ ਜਾਣਾ ਮੈਂ ਤਾਂ।
ਹਾਂ, ਹੋਰ ਹੁਣ ਮੈਂ ਜਵਾਕਾਂ ਵਰਗੀ ਹੋ ਗਈ।
ਉਹੀ ਗੱਲ ਤੇਰੀ ਆ, ਤੂੰ ਉਹ ਆ ਬਸ ਆ ਖੜੇ ਪੈ ਜਾਂਦੇ ਆ, ਹੁਣੀ ਕਰਾ ਹੁਣੀ ਕਰਾ।
ਹਾਂ, ਮੈਂ ਹੁਣ ਜਵਾਕਾਂ ਵਰਗੀ ਹੋ ਗਈ ਫਿਰ। ਹੁਣ ਆ ਘੰਟਾ ਸਾਰੇ ਟੱਬਰ ਨੇ ਚਾਹ ਪੀ ਲਈ, ਭਾਂਡੇ ਵੀ ਮਾਂਜ ਆਈ, ਆ ਚਾਹ ਸਰਾਣੇ ਪਈ ਆ।
ਉਹ ਪੀਣਾ ਚਾਹ ਤੱਤੀ ਆ, ਤੱਤੀ ਆ ਜੇ।
ਹਾਂ, ਉਹ ਹਜੇ ਪਈ ਆ। ਨਾ ਤੱਤੀ ਆ ਇਹਨੂੰ ਲੈ
ਤੇਰੀ ਨੀਂਦ ਤਾਂ ਚਾਹ 'ਚ ਹੀ ਰਹਿੰਦੀ ਆ ਬਸ।
ਰਹਿੰਦੀ ਆ, ਮੈਂ ਤਾਂ ਪੀ ਆਈ, ਭਾਂਡੇ ਮਾਂਜ ਆਈ।
ਉਹ ਆਈ ਉਹੀ ਬਸ ਸਾਰੀ ਦਿਹਾੜੀ ਖਾਣ 'ਚ, ਸਾਰੀ ਦਿਹਾੜੀ ਖਾਣ 'ਚ ਹੀ ਨਿਗਾਹ ਬਸ।
ਹਾਂ, ਹਜੇ ਝਾੜੂ ਪੋਚਾ ਕਰਨਾ। ਹਾਂ, ਝਾੜੂ ਚੱਲ ਮੈਂ ਝਾੜੂ ਲਾਉਣੀ ਆ, ਪੋਚਾ ਮਾਰਨਾ ਹਜੇ।
ਹੂੰ ਚੰਗਾ, ਸਤਿ ਸ੍ਰੀ ਅਕਾਲ।
ਹਾਂ,
ਮੈਂ ਤਾਂ ਪੈਣਾ ਹਜੇ ਘੰਟਾ, ਮੈਂ ਤਾਂ ਬਾਹਲਾ ਹੀ ਸਿਰ ਦੁਖਦਾ।
ਹੂੰ ਕਿਉਂ ਚਰਖਾ ਕਰਦਾ ਸੀ ਵਾਲਾ ਸਿਰ ਦੁਖਦਾ।
ਹੋਰ ਕੀ ਆ।
ਬਾਬੇ ਦੇ ਜਾ ਕੇ ਤੇ ਡੱਕ- ਡੱਕਾ ਨੀ ਦੁਖਦਾ ਹੁੰਦਾ।
ਤੇ ਹੋਰ
ਤੇਰਾ ਸਿਰ ਦੁਖਦਾ ਕੀ ਗਾਉਂਦਾ ਗਾਣ ਗਾਣੇ ਗਾਉਂਦਾ ਸੀ।
ਸਫਰ ਸਫਰ ਬਾਹਲਾ ਲੰਬਾ ਸੀ।
ਗਾਣੇ ਗਾਉਂਦਾ ਸੀ।
ਤੂੰ ਕਿਹੜਾ ਮੈਨੂੰ ਪੁੱਛਿਆ ਆ ਕੇ ਵੀ ਕਿਵੇਂ ਆ?
ਨਾ, ਪੁੱਛਿਆ ਤਾਂ ਹੈ ਤੈਨੂੰ ਬਈ।
ਹਾਂ,
ਹਾਂ, ਤੈਂ ਆਖਿਆ ਮੈਂ ਤਾਂ ਜਾਇਆ ਆ, ਮਾਂ ਬਸ ਜਾਇਆ ਆ।
ਐਵੇਂ ਪੁੱਛਿਆ ਨਹੀਂ, ਬਾਤ ਤਾਂ ਨੀ ਗਾ, ਸਿੱਧੀ ਫੋਨ ਦੀ ਹੋ ਜਾਂਦੀ ਆ।
ਹਾਂ ਹਾਂ, ਅੱਛਾ।
ਐਂ ਪੁੱਛਿਆ ਵੀ ਤੂੰ ਮੇਰਾ ਮੁੰਡਾ ਠੀਕ ਆ ਤੂੰ?
ਹੂੰ, ਤੇ ਹੋਰ ਮੁੰਡਾ ਫਿਰ ਜਦ ਦਰਬਾਰ ਸਾਹਿਬ ਤੋਂ ਆਇਆ, ਠੀਕ ਹੀ ਆਇਆ?
ਹਾਂ, ਠੀਕ ਆ।
ਹੋਰ ਉੱਥੇ ਬਿਮਾਰ ਹੋ ਕੇ ਆਇਆ?
ਹਾਂ ਆ ਸਭ ਨੂੰ
ਹਾਂ, ਕਰਦਾ ਚਾਹ ਹੀ ਆ, ਚਾਹ ਇਹਦੇ ਨੂੰ ਬਿਮਾਰ ਹੁੰਦਾ।
ਆਪੋ ਆਪਣੀ ਆ ਸਭ ਨੂੰ। ਹੁਣ ਤੈਨੂੰ ਤਾਂ ਫੋਨ ਦੀ ਪਈ ਆ, ਤੂੰ ਇੱਕ ਵਾਰੀ ਨਹੀਂ ਪੁੱਛਿਆ ਤੂੰ ਵੀ ਤੂੰ ਪੁੱਤ ਠੀਕ ਆ।
ਹਾਂ, ਆਪੋ ਆਪਣੀ ਹੁੰਦੇ ਸਭ ਨੂੰ। ਆਹੋ, ਮੈਂ ਨਹੀਂ ਮੈਂ ਨਹੀਂ ਮੈਂ ਪੁੱਛਦੀ ਨੀ ਹੁੰਦੀ ਕਿਸੇ ਨੂੰ।
ਹਾਂ,
ਮੈਂ ਤਾਂ ਤੇਰਾ ਪਿਓ ਧੱਕੇ ਖਾ ਕੇ ਆ ਗਿਆ, ਮੈਂ ਤਾਂ ਉਹਨੂੰ ਨਹੀਂ ਪੁੱਛਿਆ ਵੀ ਕਿੱਥੋਂ ਆਇਆ।
ਉਹ ਡੈਡੀ ਤਾਂ ਰੋਜ਼ ਜਾਂਦਾ, ਮੈਂ ਕਦੇ ਕਦਾਈ ਜਾਣਾ ਵਾ।
ਹਾਂ, ਜਾਨਾ ਤੂੰ ਵੀ ਰੋਜ਼ ਹੀ ਜਾਨਾ, ਕਦੇ ਕਿਤਾਂ ਹੀ ਕਿਉਂ ਜਾਨਾ?
ਹਾਂ,
ਤੇਰਾ ਵੀ ਰੋਜ਼ ਦਾ ਹੀ ਕੰਮ ਆ, ਇੱਕ ਦਿਨ ਦਾ ਨਹੀਂ ਨਾ।
ਮੇਰਾ ਤਾਂ ਕੋਈ ਨਹੀਂ ਰੋਜ਼ ਦਾ ਕੰਮ।
ਹਾਂ,
ਇੱਕ ਵਾਰੀ ਨਹੀਂ ਤੂੰ ਨਾਂ ਲਿਆ ਵੀ ਪੁੱਤ ਤੂੰ ਠੀਕ ਆ।
ਨਾ ਨਾ ਨਾ, ਹਾਂ ਠੀਕ ਹੀ ਸੀ ਪੁੱਤ, ਜੇ ਨਾ ਤਾਂ ਤਾਂ ਲੈਂਦੀ ਜੇ ਪੁੱਤ ਬਿਮਾਰ ਗਿਆ ਹੁੰਦਾ, ਬਿਮਾਰ ਹੋਇਆ ਹੁੰਦਾ।
ਹਾਂ, ਮੇਰਾ ਤਾਂ ਸਿਰ ਦੁਖੀ ਜਾਂਦਾ ਵਾ ਐਵੇਂ।
ਨਾ ਹੁਣ ਸ਼ਾਇਦ ਦੁਖੀ ਜਾਂਦਾ, ਸ਼ਾਇਦ ਤਾਂ ਮੇਰਾ ਵੀ ਦੁਖੀ ਜਾਂਦਾ।
ਹਾਂ ਲੈ,
ਹਾਂ, ਸ਼ਾਇਦ ਤਾਂ ਮੇਰਾ ਵੀ ਦੁਖੀ ਜਾਂਦਾ।
ਐਵੇਂ ਬਸ।
ਐਵੇਂ ਐਵੇਂ ਨਾ ਕਰ ਜਾਂਦੇ, ਮੈਂ ਉਹਦੇ ਕੋਲ ਲੈ ਜਾਂਦੀ ਹਾਂ।
ਫਿਰ ਮੋਦਾ ਹੀ ਕਰੂਗਾ ਇਹਨੂੰ।
ਇਹ ਕਰ ਦੂਗਾ ਦੋ ਦੋ ਸੌ।
ਉਹਦੇ ਕੋਲੇ ਹੈ ਨਹੀਂ ਏਅਰਟੈਲ ਦੇ ਪੈਸੇ, ਜਾਂ ਤੂੰ ਮੋ
ਆ ਗਿਆ ਕੱਲ ਪਰਸੋਂ ਭਾਈ ਖੜਾ ਸੀ ਉਹਦੇ ਘਰੇ।
ਤੇ ਫਿਰ ਪਵਾ ਆਉਂਦੀ, ਉਹ ਤਾਂ ਹੀ ਉਹਨੂੰ ਮੈਂ ਦੇ ਦਿੰਦਾ।
ਪੁੱਛਦੀ ਆ ਪਹਿਲਾਂ ਉਹਨੂੰ।
ਆ ਪੁੱਛਿਆ ਜਾ ਭੱਜਾ ਫਿਰ।
ਹਾਂ, ਪੁੱਛਦੀ ਆ ਜੇ ਤਾਂ ਨਹੀਂ, ਜੇ ਤੇਰੇ ਪਿਓ ਨੂੰ ਮਾਲਕ ਦੇ ਤੋਰੂ।
ਉਹ ਤਾਂ ਪਹਿਲਾਂ ਘੰਟਾ ਕੁ ਜਾ। ਹਾਂ, ਉਹ ਤਾਂ ਵਿਹਲੀ ਆ ਮੰਮੀ।
ਆ ਫੇ ਵਿਹਲੀ ਆ, ਤੂੰ ਕੰਮ ਕਰਦਾ, ਵਿਹਲੀ ਆ।
ਹਾਂ, ਮੈਂ ਹੁਣ ਲੀੜੇ ਧੋ ਕੇ ਹਟਿਆ ਵਾਂ ਸਾਰੇ।
ਮੇਰਾ ਇਹ ਝਾੜੂ ਪੋਚਾ ਮੇਰਾ ਪਿਆ ਸਾਰਾ। ਹਾਂ, ਦੋ ਸੂਟ ਧੋਤੇ ਆ। ਹਾਂ, ਲੀੜੇ ਧੋਤੇ ਆ।
ਚਾਹੇ ਇੱਕ ਧੋਤਾ, ਲੀੜੇ ਤਾਂ ਲੀੜੇ ਹੀ ਆ।
ਇਹ ਸਾਰੇ ਝਾੜੂ ਪੋਚਾ ਪਿਆ ਮੇਰਾ ਕਰਨ ਵਾਲਾ।
ਹਾਂ, ਚਲੋ ਕਰੋ ਫਿਰ।
ਹਾਂ।